ਕੁਝ ਸਾਲ ਪਹਿਲਾਂ ਤੁਸੀਂ ਸੁਣਿਆ ਹੋਣਾ, ਸਰਕਾਰ ਨੇ ਬੇਨਤੀ ਕੀਤੀ ਸੀ, ਜੇ ਤੁਸੀਂ ਕਿਤੇ ਵੀ ਆਧਾਰ ਕਾਰਡ ਦੀ ਕਾਪੀ ਦਿੰਦੇ ਹੋ ਐਡਰੈਸ ਪ੍ਰੂਫ ਵਾਸਤੇ ਤਾਂ ਉੱਥੇ ਸਿਰਫ ਮਾਸਕਡ ਆਧਾਰ ਕਾਰਡ ਦਿਓ, ਮਤਲਬ ਮਗਰਲੇ ਚਾਰ ਅੱਖਰ ਦਿਖਦੇ ਹੋਣ। ਇਹਦੇ ਤੁਸੀਂ ਆਪਦਾ ਡਾਟਾ ਮਾਸਕ ਕਰ ਸਕਦੇ ਹੋ ਜਾਂ ਅਨਮਾਸਕ ਕਰ ਸਕਦੇ ਹੋ। ਉਸੇ ਤਰੀਕੇ ਇਹ ਐਪ ਦੇ ਉੱਤੇ ਤੁਹਾਨੂੰ ਆਈਡੀ ਸ਼ੇਅਰ ਕਰਨਾ, ਜੇ ਮੈਂ ਕਿਸੇ ਨੂੰ ਆਈਡੀ ਸ਼ੇਅਰ ਕਰਨੀ ਹੈ ਤਾਂ ਮੈਂ ਸ਼ੇਅਰ 'ਤੇ ਕਲਿੱਕ ਕਰੂੰਗਾ ਤਾਂ ਉਹ ਪੁੱਛ ਲੂਗਾ ਮੈਂ ਉੱਥੇ ਕੀ ਕੀ ਸ਼ੇਅਰ ਕਰਨਾ, ਆਪਦਾ ਨਾਮ, ਫੋਟੋ, ਐਡਰੈਸ ਜਾਂ ਕੁਛ ਹੋਰ। ਜਿਹੜੀ ਚੀਜ਼ ਨਹੀਂ ਮੈਂ ਸ਼ੇਅਰ ਕਰਨੀ ਚਾਹੁੰਦਾ ਉਹਨੂੰ ਅਨਟਿਕ ਕਰ ਦੂੰਗਾ। ਬਹੁਤ ਜ਼ਿਆਦਾ ਯੂਜ਼ਫੁਲ ਚੀਜ਼ ਹੈ ਇਹ ਅਤੇ ਕੰਮ ਦੀ ਚੀਜ਼ ਆ। ਹੋਰ ਇੱਥੇ ਕੀ ਆਪਸ਼ਨ ਆ ਰਹੀਆਂ? ਇੱਥੇ ਹੁਣ ਪ੍ਰਾਈਵੇਸੀ ਅਤੇ ਸਿਕਿਉਰਿਟੀ ਦੀ ਆਪਸ਼ਨ ਆ ਰਹੀ ਹੈ। ਪ੍ਰਾਈਵੇਸੀ ਅਤੇ ਸਿਕਿਉਰਿਟੀ, ਇੱਥੇ ਜਿਵੇਂ ਜਾਵਾਂ ਗੱਲ ਕਰਾਂ ਤਾਂ ਇੱਥੇ ਪ੍ਰਾਈਵੇਸੀ ਸਿਕਿਉਰਿਟੀ ਇਹ ਆ ਰਹੀ ਆ। ਇਹਦੇ ਉੱਤੇ ਤੁਸੀਂ ਸਿੱਧਾ ਹੀ ਬਾਇਓਮੈਟ੍ਰਿਕ ਲੌਕ ਕਰ ਸਕਦੇ ਹੋ ਅਤੇ ਅਨਲੌਕ ਕਰ ਸਕਦੇ ਹੋ ਅਤੇ ਆਪਦਾ ਜਿਹੜਾ ਪਿੰਨ ਆ ਉਹਨੂੰ ਰੀਸੈਟ ਕਰ ਸਕਦੇ ਹੋ।